ਇਹ ਦੇਖੋ ਜੀ, ਇਹ ਸਾਡਾ ਭਰੀ ਹੋਈ ਆਬਾਦੀ ਵਾਲਾ ਇੱਕ ਮੁਹੱਲਾ ਹੈ, ਨਵੀਂ ਆਬਾਦੀ ਦੇ ਨਾਲ ਜਾਣਿਆ ਜਾਂਦਾ। 8 ਤੋਂ 9 ਵਾਰਡ ਦਾ ਇਹਦੇ ਨਾਲ ਟੱਚ ਕਰਦੀਆਂ ਦੋਨੋਂ। ਇਹ 4000 ਦੀ ਇੱਥੇ ਆਬਾਦੀ ਹੈ ਤਕਰੀਬਨ। ਇੱਥੇ 200 ਦਾ ਟਰਾਂਸਫਾਰਮਰ ਸਾਡੇ ਆਲਰੇਡੀ ਪਹਿਲਾਂ ਚੱਲ ਰਿਹਾ ਸੀ, ਪਰ ਲੋਡ ਹੁਣ ਜ਼ਿਆਦਾ ਹੋਣ ਕਰਕੇ ਇਹਦਾ ਦਿੱਕਤ ਆ ਰਹੀ ਸੀ ਸਾਰੇ ਮੁਹੱਲੇ ਨੂੰ ਕਿ ਉਹਦੀ ਟ੍ਰਿਪਿੰਗ ਰਾਤ ਨੂੰ ਬੜੀ ਹੋ ਜਾਂਦੀ ਸੀ। ਸੋ ਮੰਤਰੀ ਸਾਹਿਬ ਦੇ, ਸਾਡੇ ਬਹੁਤ ਸਤਿਕਾਰਯੋਗ ਮੰਤਰੀ ਸਰਦਾਰ ਭਜਨ ਸਿੰਘ ਈਟੀਓ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੀ ਕੋਈ ਵੀ ਖਪਤਕਾਰ ਜਿਹੜਾ ਵਾ ਉਹ ਨਾਰਾਜ਼ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ। ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਇੱਕ 100 ਦਾ ਟਰਾਂਸਫਾਰਮਰ ਨਵਾਂ ਜਿਹੜਾ ਵਾ ਇਹਨਾਂ ਨੂੰ ਪ੍ਰੋਵਾਈਡ ਕਰਕੇ ਦਿੱਤਾ ਗਿਆ, ਜਿਹਦੇ ਨਾਲ ਇਹਨਾਂ ਦਾ ਜਿਹੜਾ ਲੋਡ ਉਹ ਵੰਡਿਆ ਗਿਆ ਵਾ ਤੇ ਤਕਰੀਬਨ 70-80 ਮੀਟਰ ਜਿਹੜੇ ਆ ਮੀਟਰ ਆ ਉਹ ਦੂਜੇ ਟਰਾਂਸਫਾਰਮਰ ਤੇ ਕਰ ਦਿੱਤੇ ਗਏ ਆ। ਉਹ ਮੀਟਰ ਟਰਾਂਸਫਾਰਮਰ ਲੱਗਣ ਕਰਕੇ ਇਸ ਮੁਹੱਲੇ ਦੀ ਜਿਹੜੀ ਆ ਬਹੁਤ ਵੱਡੀ ਜਿਹੜੀ ਮੁਸ਼ਕਲ ਆ ਉਹ ਹੱਲ ਹੋ ਗਈ ਆ। ਔਰ ਇਹ ਬੜੇ ਹੀ ਸਮੇਂ ਤੋਂ ਜਿਹੜੀ ਆ ਇਹ ਇਹਨਾਂ ਦੀ ਮੰਗ ਸੀ ਕਿ ਇਹਨੂੰ ਜਿਹੜੀ ਆ ਟ੍ਰਿਪਿੰਗ ਰਾਤ ਨੂੰ ਹੁੰਦੀ ਆ, ਗਰਮੀ ਦੇ ਦਿਨਾਂ ਵਿੱਚ ਮੁੜ ਕੇ ਰਾਤ ਨੂੰ ਗਰਮੀ 'ਚ ਗੁਜ਼ਾਰਨੀ ਪੈਂਦੀ ਆ। ਇਹਨਾਂ ਨੇ ਮੰਤਰੀ ਸਾਹਿਬ ਨੂੰ ਜੋ ਅੱਗੇ ਆ ਕੀਤਾ ਸੀ, ਬੇਨਤੀ ਕੀਤੀ ਸੀ, ਉਹਨਾਂ ਨੇ ਬਿਲਕੁਲ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਹਦਾਇਤਾਂ ਕੀਤੀਆਂ ਕਿ ਇਹਨੂੰ ਜਲਦੀ ਤੋਂ ਜਲਦੀ ਵਾ ਜਿਹੜਾ ਇਹਨਾਂ ਨੂੰ ਨਵਾਂ ਟਰਾਂਸਫਾਰਮਰ ਦਿੱਤਾ ਜਾਵੇ ਇੱਕ। ਸੋ ਇੱਕ 100 ਦਾ ਟਰਾਂਸਫਾਰਮਰ ਇਹਨਾਂ ਨੂੰ ਮਿਲ ਗਿਆ ਵਾ ਤੇ ਮੇਰਾ ਖਿਆਲ ਹੈ ਕਿ ਸਾਰੇ ਮੁਹੱਲੇ ਵਾਲੇ ਹੁਣ ਖੁਸ਼ ਹੋਣਗੇ। ਹੋ ਰਹੀ ਸੀ ਰਾਤੀ ਜਿਹੜੀ ਸੁੱਖ ਦੀ ਨੀਂਦ ਸਾਰੇ ਸੁੱਤੇ ਆ, ਲੋਡ ਵੰਡਿਆ ਗਿਆ ਵਾ। ਸੋ ਇਸੇ ਤਰ੍ਹਾਂ ਹੀ ਕਿਸੇ ਵੀ ਕਿਸਮ ਦੀ ਜੇ ਇਹਨਾਂ ਨੂੰ ਹੋਰ ਵੀ ਜ਼ਰੂਰਤ ਪੈ ਗਈ ਸੀਜ਼ਨ ਤੋਂ ਬਾਅਦ, ਥੋੜ੍ਹਾ ਜਿਹਾ ਸੀਜ਼ਨ ਲੰਘਣ ਤੋਂ ਬਾਅਦ ਜੇ ਉਸ ਟਰਾਂਸਫਾਰਮਰ ਨੂੰ ਹੋਰ ਵੱਡਾ ਕਰਨ ਦੀ ਜ਼ਰੂਰਤ ਪਈ ਤੇ ਉਹਦੇ ਵਿੱਚ ਵੀ ਆਪਾਂ ਨੂੰ ਬਿਲਕੁਲ ਮੰਤਰੀ ਸਾਹਿਬ ਨੂੰ ਕਹਿ ਕੇ ਉਹਨੂੰ ਵੱਡਾ ਕਰਾ ਦਿੱਤਾ ਜਾਏਗਾ।